ਪਾਸਨੀ ਬੰਦਰਗਾਹ ਈਰਾਨ ਦੇ ਬਾਰਡਰ ਤੋਂ ਸਿਰਫ 100 ਮੀਲ ਦੀ ਦੂਰੀ ਤੇ ਆ। ਇਹ ਜੰਗ ਲੰਮੀ ਜਾ ਹੀ ਨਹੀਂ ਸਕਦੀ। ਇੰਡੀਆ ਦਾ ਬਿਲੀਅਨ ਡਾਲਰ ਦਾ ਸਰਮਾਇਆ ਇੱਥੇ ਖਰਚ ਕੀਤਾ ਹੋਇਆ। ਚੀਨ ਦੀ ਜੋ ਦਿਲਚਸਪੀ ਆਪਣੇ project Belt and Road Initiative ਕਰਕੇ ਪਾਕਿਸਤਾਨ ਵਿੱਚ ਆ, ਉਹ ਭਾਰਤ ਵਿੱਚ ਕਦੇ ਹੋ ਹੀ ਨਹੀਂ ਸਕਦੀ। ਇੰਡੀਆ ਸਿਰਫ ਇੱਥੋਂ ਹੀ ਸੈਂਟਰਲ ਏਸ਼ੀਆ ਨਾਲ ਵਪਾਰ ਕਰ ਸਕਦਾ। ਬਦਲਦੇ ਅੰਤਰਰਾਸ਼ਟਰੀ ਹਾਲਾਤਾਂ ਵਿੱਚ ਭਾਰਤ ਨੂੰ ਬਹੁਤ ਸੁਚੇਤ ਹੋ ਕੇ ਚੱਲਣ ਦੀ ਲੋੜ ਆ। ਡੋਨਾਲਡ ਟਰੰਪ ਨੇ ਕੁਝ ਸਮਾਂ ਪਹਿਲਾਂ ਹੀ ਇਸ ਬੰਦਰਗਾਹ ਤੇ ਪਾਬੰਦੀਆਂ ਲਾ ਕੇ ਇੰਡੀਆ ਦੀਆਂ ਆਸਾਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਅਮਰੀਕਾ ਜਾਂ ਅਮਰੀਕੀ ਕੰਪਨੀਆਂ ਪਾਕਿਸਤਾਨ ਦੇ ਧੁਰ ਅੰਦਰ ਤੱਕ ਰੇਲਵੇ ਨੈਟਵਰਕ ਤੇ ਰੋਡ ਨੈਟਵਰਕ ਡਿਵੈਲਪ ਕਰਨਗੀਆਂ। ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਜਦੋਂ ਜ਼ੋਰਾਂ ਤੇ ਸੀ, ਤਾਂ ਸੋਸ਼ਲ ਮੀਡੀਆ ਤੇ ਲਹਿੰਦੇ ਪੰਜਾਬ ਦੇ ਇੱਕ ਪੰਜਾਬੀ ਨੌਜਵਾਨ ਦੀ ਵੀਡੀਓ ਬੜੀ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਬੜੇ ਦਾਅਵੇ ਨਾਲ ਕਹਿ ਰਹੇ ਸੀ ਕਿ ਇਹ ਜੰਗ ਲੰਮੀ ਜਾ ਹੀ ਨਹੀਂ ਸਕਦੀ ਜਾਂ ਹਿੰਦੁਸਤਾਨ ਸਾਨੂੰ ਮਾਰ ਹੀ ਨਹੀਂ ਸਕਦਾ। ਸੁਣਨ ਵਾਲਿਆਂ ਦੇ ਦਿਮਾਗ 'ਚ ਆਉਂਦਾ ਕਿ ਕਿਉਂ, ਇਹੋ ਜਿਹਾ ਵੀ ਕੀ ਆ? ਇਸ ਗੱਲ ਦਾ ਜਵਾਬ ਉਹਨੇ ਬੜੇ ਵਿਅੰਗਮਈ ਢੰਗ ਨਾਲ ਦਿੱਤਾ ਸੀ ਕਿ ਅੱਧੀ ਦੁਨੀਆ ਦੇ ਤਾਂ ਅਸੀਂ ਪੈਸੇ ਦੇਣੇ ਆ, ਹਿੰਦੁਸਤਾਨ ਸਾਨੂੰ ਕਿਵੇਂ ਮਾਰ ਜੂ? ਕਿਉਂਕਿ ਜਿਨ੍ਹਾਂ ਦੇ ਅਸੀਂ ਪੈਸੇ ਦੇਣੇ ਆ, ਉਹਨਾਂ ਨੇ ਸਾਨੂੰ ਮਰਨ ਹੀ ਨਹੀਂ ਦੇਣਾ। ਬੇਸ਼ੱਕ ਪਾਕਿਸਤਾਨ ਅੱਜ ਨਿਊਕਲੀਅਰ ਤਾਕਤ ਆ ਤੇ ਉਹਦੇ ਕੋਲ ਡਿਫੈਂਸ ਸੈਟਅਪ ਵੀ ਆਲਾ ਦਰਜੇ ਦਾ, ਪਰ ਇਸ ਗੱਲ ਵਿੱਚ ਵੀ ਰੱਤੀ ਭਰ ਸ਼ੱਕ ਨਹੀਂ ਕਿ ਪਾਕਿਸਤਾਨ ਕਰਜ਼ੇ ਵਿੱਚ ਨੱਕੋ ਨੱਕ ਡੁੱਬਿਆ ਹੋਇਆ। ਹੁਣੇ ਜਿਹੇ ਜਿਹੜੀ ਤਾਜ਼ਾ ਖਬਰ ਆਈ ਆ, ਉਹ ਪਾਕਿਸਤਾਨ ਲਈ ਜਾਂ ਕਹਿ ਲਓ ਕਿ ਪਾਕਿਸਤਾਨ ਆਵਾਮ ਲਈ ਬਹੁਤ ਬੁਰੀ ਆ। ਇਹਦੇ ਨਾਲ ਹੀ ਉਹ ਹਿੰਦੁਸਤਾਨ ਦੇ ਲੋਕਾਂ ਲਈ ਵੀ ਬੜੀ ਵੱਡੀ ਖਤਰੇ ਦੀ ਘੰਟੀ ਆ। ਕੀ ਖਬਰ ਆ, ਆਓ ਸਕਰੀਨ ਤੇ ਵੇਖਦੇ ਹਾਂ। Pakistan pitches port on Arabian Sea to US, eye on mineral hub development. ਇਸ ਰਿਪੋਰਟ ਮੁਤਾਬਕ ਅਮਰੀਕਾ ਪਾਕਿਸਤਾਨ ਦੀ ਪਾਸਨੀ ਪੋਰਟ ਨੂੰ ਵਿਕਸਿਤ ਕਰਨ ਜਾ ਰਿਹਾ। ਇਹ ਪੋਰਟ ਪਾਕਿਸਤਾਨ ਦੇ ਗਵਾਦਰ ਜ਼ਿਲ੍ਹੇ ਵਿੱਚ ਆ। ਜੇਕਰ ਆਪਾਂ ਨਕਸ਼ੇ ਤੇ ਵੇਖੀਏ ਤਾਂ ਪਾਸਨੀ ਪੋਰਟ ਯਾਨੀ ਕਿ ਬੰਦਰਗਾਹ ਅਫਗਾਨਿਸਤਾਨ ਤੇ ਈਰਾਨ ਦੇ ਬਾਰਡਰ ਦੇ ਬਹੁਤ ਨੇੜੇ ਆ। ਪਾਸਨੀ ਬੰਦਰਗਾਹ ਈਰਾਨ ਦੇ ਬਾਰਡਰ ਤੋਂ ਸਿਰਫ 100 ਮੀਲ ਦੀ ਦੂਰੀ ਤੇ ਆ ਤੇ ਗਵਾਦਰ ਬੰਦਰਗਾਹ ਜਿਹੜੀ ਕਿ ਪਾਕਿਸਤਾਨ ਵਿੱਚ ਹੀ ਆ ਤੇ ਜਿਹਨੂੰ ਚੀਨ ਵਿਕਸਿਤ ਕਰਦਾ ਪਿਆ, ਉਹ ਪਾਸਨੀ ਪੋਰਟ ਤੋਂ, ਪਾਸਨੀ ਬੰਦਰਗਾਹ ਤੋਂ 70 ਮੀਲ ਦੀ ਦੂਰੀ ਤੇ ਆ। ਤੁਸੀਂ ਸਕਰੀਨ ਤੇ ਨਕਸ਼ਾ ਵੇਖ ਸਕਦੇ ਹੋ ਕਿ ਇਹ ਦੋਵੇਂ ਬੰਦਰਗਾਹਾਂ ਪਾਕਿਸਤਾਨ ਵਿੱਚ ਆ।
ਤੇ ਪਾਕਿਸਤਾਨ ਨੇ ਇਹ ਦੋਵੇਂ ਬੰਦਰਗਾਹ ਦੁਨੀਆ ਦੀਆਂ ਦੋ ਵੱਡੀਆਂ ਤਾਕਤਾਂ ਦੇ ਹਵਾਲੇ ਕਰ ਦਿੱਤੀਆਂ ਹੋਈਆਂ। ਜਿਵੇਂ ਕਿ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਪਾਸਨੀ ਬੰਦਰਗਾਹ ਨੂੰ ਅਮਰੀਕਾ ਦੀ ਮਦਦ ਨਾਲ ਡਿਵੈਲਪ ਕੀਤਾ ਜਾਊਗਾ। ਸਿੱਧੇ ਲਫ਼ਜ਼ਾਂ ਵਿੱਚ ਕਿ ਪਾਸਨੀ ਬੰਦਰਗਾਹ ਅਮਰੀਕਾ ਹਵਾਲੇ ਕੀਤੀ ਜਾ ਚੁੱਕੀ ਆ। ਸਤੰਬਰ ਮਹੀਨੇ ਵਿੱਚ ਜਦੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਤੇ ਫੌਜ ਮੁਖੀ ਅਮਰੀਕਨ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਮਿਲੇ ਸੀ, ਤਾਂ ਉਦੋਂ ਹੀ ਇਹਦੇ ਬਾਰੇ ਲੰਮੀ ਸਾਰੀ ਵਿਚਾਰ ਚਰਚਾ ਹੋਈ ਸੀ। ਤੀਜੀ ਬੰਦਰਗਾਹ, ਨਕਸ਼ੇ ਤੇ ਤੁਸੀਂ ਵੇਖ ਸਕਦੇ ਕਿ ਤੀਜੀ ਬੰਦਰਗਾਹ ਚਾਬਹਾਰ ਈਰਾਨ ਦੇ ਵਿੱਚ ਆ ਤੇ ਇਹਨੂੰ ਇੰਡੀਆ ਡਿਵੈਲਪ ਕਰ ਰਿਹਾ ਸੀ। ਪਿਛਲੇ ਲੰਮੇ ਸਮੇਂ ਤੋਂ ਇੰਡੀਆ ਦਾ ਬਿਲੀਅਨ ਡਾਲਰ ਦਾ ਸਰਮਾਇਆ ਇੱਥੇ ਖਰਚ ਕੀਤਾ ਹੋਇਆ, ਪਰ ਡੋਨਾਲਡ ਟਰੰਪ ਨੇ ਕੁਝ ਸਮਾਂ ਪਹਿਲਾਂ ਹੀ ਇਸ ਬੰਦਰਗਾਹ ਤੇ ਪਾਬੰਦੀਆਂ ਲਾ ਕੇ ਇੰਡੀਆ ਦੀਆਂ ਆਸਾਂ ਉਮੀਦਾਂ ਤੇ ਪਾਣੀ ਫੇਰ ਦਿੱਤਾ, ਕਿਉਂਕਿ ਇੰਡੀਆ ਸਿਰਫ ਇੱਥੋਂ ਹੀ ਸੈਂਟਰਲ ਏਸ਼ੀਆ ਨਾਲ ਵਪਾਰ ਕਰ ਸਕਦਾ। ਪਾਕਿਸਤਾਨ ਦੀ ਚੀਨ ਤੇ ਅਮਰੀਕਾ ਨਾਲ ਵੱਧਦੀ ਨੇੜਤਾ ਭਾਰਤ ਲਈ ਖਤਰਾ ਹੀ ਖਤਰਾ। ਬੇਸ਼ੱਕ ਅਜੇ ਇਹ ਕਿਹਾ ਜਾ ਰਿਹਾ ਕਿ ਅਮਰੀਕਾ ਪਾਸਨੀ ਬੰਦਰਗਾਹ ਨੂੰ ਮਿਲਟਰੀ ਬੇਸ ਸਟੇਸ਼ਨ ਦੇ ਤੌਰ ਤੇ ਨਹੀਂ ਵਰਤੂਗਾ, ਪਰ ਆਉਣ ਵਾਲੇ ਸਮੇਂ ਵਿੱਚ ਕੁਝ ਵੀ ਵਾਪਰ ਸਕਦਾ। ਅਮਰੀਕਾ ਜਾਂ ਅਮਰੀਕੀ ਕੰਪਨੀਆਂ ਪਾਕਿਸਤਾਨ ਦੇ ਧੁਰ ਅੰਦਰ ਤੱਕ ਰੇਲਵੇ ਨੈਟਵਰਕ ਤੇ ਰੋਡ ਨੈਟਵਰਕ ਡਿਵੈਲਪ ਕਰਨਗੀਆਂ। ਅਸਲ ਵਿੱਚ ਅੰਗਰੇਜ਼ ਇੱਕ ਵਪਾਰਕ ਕੌਮ ਆ। ਸਾਰੇ ਜਣੇ ਸੋਚਦੇ ਸੀ ਕਿ ਜਿਹੜੇ ਪਾਕਿਸਤਾਨ ਨੂੰ ਪੁੱਛਦਾ ਕੋਈ ਨਹੀਂ, ਉਹਦੇ ਪ੍ਰਧਾਨ ਮੰਤਰੀ ਤੇ ਫੌਜ ਮੁਖੀ ਨੂੰ ਵਾਈਟ ਹਾਊਸ ਵਿੱਚ ਬੁਲਾ ਕੇ ਖਾਣਾ ਕਿਉਂ ਖਵਾਇਆ ਜਾ ਰਿਹਾ, ਜਿਹਦੇ ਬਾਰੇ ਹੁਣ ਸਪਸ਼ਟ ਹੋਇਆ। ਚੀਨ ਕੋਲ ਪਾਕਿਸਤਾਨ ਦੀ ਗਵਾਦਰ ਪੋਰਟ ਆ, ਜਿਹਨੂੰ ਵਿਕਸਿਤ ਕਰ ਰਿਹਾ ਆਪਣੇ ਬੈਲਟ ਐਂਡ ਰੋਡ ਇਨੀਸ਼ੀਏਟਿਵ ਦੇ ਪ੍ਰੋਜੈਕਟ ਅਧੀਨ। ਇਸ ਤਰ੍ਹਾਂ ਪਾਕਿਸਤਾਨ ਦੁਨੀਆ ਦੀਆਂ ਦੋ ਵੱਡੀਆਂ ਤਾਕਤਾਂ ਦੀ ਨੇੜਤਾ ਹਾਸਲ ਕਰਨ ਵਿੱਚ ਦਿਨੋਂ ਦਿਨ ਕਾਮਯਾਬ ਹੋ ਰਿਹਾ ਤੇ ਭਾਰਤ ਲਈ ਇਹ ਚੀਜ਼ ਲਗਾਤਾਰ ਖਤਰਾ ਵਧਾ ਰਹੀ ਆ। ਬੇਸ਼ੱਕ ਭਾਰਤ ਚੀਨ ਦੀ ਨੇੜਤਾ ਹਾਸਲ ਕਰਨ ਦੀ ਕੋਸ਼ਿਸ਼ ਕਰਦਾ ਪਿਆ। ਭਾਰਤ ਤੇ ਚੀਨ ਦਰਮਿਆਨ ਸਿੱਧੀਆਂ ਫਲਾਈਟਾਂ, ਜੋ ਕਿ ਪਿਛਲੇ 5 ਸਾਲ ਤੋਂ ਬੰਦ ਸੀ, ਹੁਣ ਦੁਬਾਰਾ ਚਾਲੂ ਹੋ ਚੁੱਕੀਆਂ। ਪਰ ਚੀਨ ਦੀ ਜੋ ਦਿਲਚਸਪੀ ਆਪਣੇ project Belt and Road Initiative ਕਰਕੇ ਪਾਕਿਸਤਾਨ ਵਿੱਚ ਆ, ਉਹ ਭਾਰਤ ਵਿੱਚ ਕਦੇ ਹੋ ਹੀ ਨਹੀਂ ਸਕਦੀ, ਕਿਉਂਕਿ ਚੀਨ ਆਪਣਾ ਬਿਲੀਅਨ ਡਾਲਰ ਦਾ ਸਰਮਾਇਆ ਇਸ ਪ੍ਰੋਜੈਕਟ ਤੇ ਖਰਚ ਕਰ ਚੁੱਕਾ। ਇਸ ਲਈ ਹਾਲ ਹੀ ਵਿੱਚ ਹੋਈ ਪਿਛਲੀ ਜੰਗ ਵਿੱਚ ਚੀਨ ਪਾਕਿਸਤਾਨ ਨਾਲ ਖੜ ਗਿਆ ਸੀ। ਬਦਲਦੇ ਅੰਤਰਰਾਸ਼ਟਰੀ ਹਾਲਾਤਾਂ ਵਿੱਚ ਭਾਰਤ ਨੂੰ ਬਹੁਤ ਸੁਚੇਤ ਹੋ ਕੇ ਚੱਲਣ ਦੀ ਲੋੜ ਆ।
ਕਿਉਂਕਿ ਭਾਰਤ ਦਾ ਮਿੱਤਰ ਦੇਸ਼ ਰੂਸ, ਜੋ ਕਿ ਹਰ ਸਮੇਂ ਭਾਰਤ ਦੀ ਪਿੱਠ ਤੇ ਖੜਾ, ਇਸ ਸਮੇਂ ਬਹੁਤ ਬੁਰੀ ਤਰ੍ਹਾਂ ਜੰਗ ਵਿੱਚ ਉਲਝਿਆ ਹੋਇਆ। ਉਹਦਾ ਬਾਰਡਰ ਹਰ ਸਮੇਂ ਨਾਟੋ ਦੀਆਂ ਫੌਜਾਂ ਵਿੱਚ ਘਿਰਿਆ ਹੋਇਆ ਤੇ ਯੂਕਰੇਨ ਵਿੱਚ ਚੱਲਦੀ ਜੰਗ ਕਰਕੇ ਰੂਸ ਦੇ ਹੱਥੋਂ ਸੀਰੀਆ ਵੀ ਨਿਕਲ ਚੁੱਕਾ, ਕਿਉਂਕਿ ਸੀਰੀਆ ਵਿੱਚ ਅਮਰੀਕਾ ਦੀ ਕਠਪੁਤਲੀ ਸਰਕਾਰ ਬਣ ਚੁੱਕੀ ਆ। ਇਸ ਲਈ ਸਮੇਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਬਹੁਤ ਫੂਕ ਫੂਕ ਕੇ ਕਦਮ ਰੱਖਣ ਦੀ ਲੋੜ ਆ, ਤਾਂ ਕਿ ਬਦਲਦੇ ਅੰਤਰਰਾਸ਼ਟਰੀ ਹਾਲਾਤਾਂ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾ ਸਕੇ।